ਤੇ ਕੀ ਕਹਿਣਾ ਚਾਹੋਗੇ?
ਹਾਂਜੀ ਭਾਜੀ, ਮੈਂ ਆਸ਼ਾ ਸਟਾਫ ਆ, ਮੈਂ ਲੇਬਰ ਰੂਮ 'ਚ ਜੋਬ ਕਰਦੀ ਹਾਂ। ਮੈਨੂੰ ਇੱਥੇ 4-5 ਸਾਲ ਹੋ ਗਏ ਆ ਆਇਆਂ ਨੂੰ।
ਤੁਹਾਡੇ ਸਮੇਂ ਦੌਰਾਨ ਕੋਈ ਇੱਦਾਂ ਦੀ ਘਟਨਾ ਹੋਈ ਹੋਏ ਕਿ ਲੇਡੀਜ਼ ਨੂੰ ਖਾਸ ਕਰਕੇ ਲੈ ਕੇ ਲੱਗਾ ਹੋਏ ਕਿ ਇਨਸਿਕਿਉਰ ਹੈ ਹਸਪੀਟਲ ਦਾ ਸਟਾਫ, ਲੇਡੀਜ਼ ਸਟਾਫ ਖਾਸ ਕਰਕੇ?
ਭਾਜੀ, ਇੱਥੇ ਤੇ ਡੇਲੀ ਦੂਜੇ ਤੀਜੇ ਦਿਨ ਤੇ ਇਦਾਂ ਦੀ ਘਟਨਾ ਹੁੰਦੀ ਰਹਿੰਦੀ ਆ, ਕਿਉਂਕਿ ਇੱਥੇ ਲੇਬਰ ਰੂਮ ਆ, ਇੱਕ ਮਰੀਜ਼ ਦੇ ਨਾਲ ਘੱਟੋ ਘੱਟ ਬਹੁਤੇ ਨਹੀਂ ਚਾਰ ਪੰਜ ਜਣੇ ਆਦਮੀ ਆਉਣਗੇ। ਚਲੋ ਲੇਡੀ ਤੇ ਇੱਕ ਅੱਧੀ ਹੁੰਦੀ ਆ, ਪਰ ਉਹਨਾਂ ਆਦਮੀਆਂ 'ਚ ਇੱਕ ਦੋ ਜਣੇ ਨੇ ਰਾਤ ਨੂੰ ਸ਼ਰਾਬ ਪੀ ਕੇ ਹੀ ਆਉਂਦੇ ਆ।
ਫਿਰ ਕੀ ਕੁਝ ਗੱਲਾਂ ਕਰਦੇ ਜਾਂ ਕਿੰਨਾ ਕਮੈਂਟ ਬਾਜੀ ਕਰਦੇ ਨੇ?
ਕਮੈਂਟ ਬਾਜੀ ਤੇ ਚਲੋ ਇੰਨੀ ਬਹੁਤੀ ਨਹੀਂ ਕਰਦੇ, ਪਰ ਜਿਹੜੇ ਸ਼ਰਾਬੀ ਬੰਦੇ ਉਹ ਬਹਿਸ ਕਰਦੇ ਨਾ ਸਾਡੇ ਨਾਲ, ਕੁਛ ਵੀ ਗੱਲ ਬਹਿਸਣਗੇ ਵੀ ਅਸੀਂ ਕਿਸੇ ਦਾ ਫੋਨ ਕਰਵਾ ਦਾਂਗੇ, ਉੱਪਰੋਂ ਇੱਦਾਂ ਕਰ ਦਾਂਗੇ, ਤੁਹਾਡੀ ਇੱਥੇ ਕੀ ਵੈਲਿਊ ਆ। ਹੁੰਦਾ ਬਹਿਸ ਬਸਾਈ ਤਾਂ ਹੁੰਦੀ ਆ, ਪਰ ਅਸੀਂ ਵੀ ਥੋੜ੍ਹਾ ਡਰ ਜਾਂਦੇ, ਚੁੱਪ ਕਰ ਜਾਂਦੇ ਹਾਂ ਵੀ ਚਲੋ ਜੇ ਕਿਤੇ ਲੋੜ ਪੈਂਦੀ ਫਿਰ ਸਾਡੇ ਇੱਥੇ ਜਿਹੜੇ ਇੱਕ ਭਾਜੀ ਹੈਗੇ ਆ ਪੁਲਿਸ ਵਾਲੇ, ਉਹਨਾਂ ਨੂੰ ਫਿਰ ਕਈ ਵਾਰੀ ਬੁਲਾ ਲਈਦਾ ਹੀ ਉਹ ਬਸ ਇੰਨਾ ਕੁ ਕਰ ਸਕਦੇ ਅਸੀਂ।
ਕੋਈ ਐਸੀ ਘਟਨਾ ਯਾਦ ਹੋਏ ਕਿ ਤੁਹਾਡੇ ਨਾਲ ਵੀ ਮਿਸ ਹੋਇਆ ਹੋਵੇ?
ਹੁੰਦਾ ਸਰ, ਕਈ ਵਾਰੀ ਹੁੰਦਾ ਹੀ। ਇਹੀ ਆ ਵੀ ਵੱਧ ਘੱਟ ਲੋਕ ਬੋਲ ਜਾਂਦੇ, ਬਹੁਤ ਜ਼ਿਆਦਾ ਵੱਧ ਘੱਟ ਬੋਲ ਜਾਂਦੇ ਆ।
ਜੀ, ਆਪਣਾ ਕੀ ਨਾਮ ਹੈਗਾ ਵਾ ਤੇ ਹੁਣ ਕੀ ਸਮਾਂ ਹੈਗਾ ਤੇ ਕਿੰਨੀ ਕੁ ਸਮੱਸਿਆ ਆਉਂਦੀ ਹੈ ਰਾਤ ਨੂੰ ਜੀ ਤੁਹਾਨੂੰ?
ਹਾਂਜੀ, ਮੇਰਾ ਨਾਮ ਡਾਕਟਰ ਮਿੱਕੀ ਸਮਿਆਲ ਹੈ। ਮੈਂ ਜੂਨੀਅਰ ਰੈਜ਼ੀਡੈਂਟ ਪੀਡੀਆਟ੍ਰਿਕ ਵਾਰਡ 'ਚ ਕੰਮ ਕਰ ਰਹੀ ਹਾਂ।
ਆਵਾਜ਼ ਘੱਟ ਆ ਰਹੀ ਆਵਾਜ਼। ਤੇ ਚੱਲ ਥੋੜ੍ਹਾ ਉੱਪਰ ਕਰ। ਜੀ ਮੈਡਮ।
ਹਾਂਜੀ, ਮੇਰਾ ਨਾਮ ਡਾਕਟਰ ਮਿੱਕੀ ਸਮਿਆਲ ਹੈ। ਮੈਂ ਜੂਨੀਅਰ ਰੈਜ਼ੀਡੈਂਟ ਹਾਂ ਪੀਡੀਆਟ੍ਰਿਕ ਵਾਰਡ 'ਚ ਤੇ ਇਸ ਟਾਈਮ 'ਤੇ ਹਜੇ 10:30 ਦਾ ਟਾਈਮ ਹੋਇਆ ਹੈ ਤੇ ਮੈਨੂੰ ਉੱਥੇ ਨੀਚੇ ਕਾਲ ਆਈ ਸੀ ਬੱਚਾ ਚੈੱਕ ਕਰਨ, ਮੈਂ ਦੇਖਣ ਆਈ ਸੀ।
ਕੀ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਰਾਤ ਨੂੰ ਜ਼ਿਆਦਾਤਰ?
ਸਮੱਸਿਆਵਾਂ ਉਹੀ ਹੈ ਕਿ ਇੱਥੇ ਕੋਈ ਸੇਫਟੀ ਨਹੀਂ ਹੈ। ਅਗਰ ਇੱਕ ਵਾਰਡ 'ਚ ਦੂਸਰੀ ਵਾਰਡ 'ਚ ਆਉਣਾ ਪੈ ਰਿਹਾ ਅਤੇ ਰਸਤੇ ਵਿੱਚ ਕੁਛ ਇੱਦਾਂ ਦੇ ਪੇਸ਼ੈਂਟ ਦੇ ਅਟੈਂਡੈਂਟ ਮਿਲ ਜਾਂਦੇ ਹੈਗੇ, ਕੁਛ ਕਮੈਂਟ ਬਹੁਤ ਹੀ ਕਰਦੇ ਹੈ, ਫਾਲਤੂ ਦਾ ਬੋਲ ਕੇ ਜਾਂਦੇ ਹੈ।
ਕਿੰਨਾ
ਕਿੱਦਾਂ ਦੇ ਸਿਕਿਉਰਿਟੀ ਅਰੇਂਜਮੈਂਟ ਹੋਣੇ ਚਾਹੀਦੇ ਇੱਥੇ ਹਸਪੀਟਲ 'ਚ?
ਇੱਕ ਤਾਂ ਸੀਸੀਟੀਵੀ ਕੈਮਰਾ ਸਾਰੇ ਵਰਕਿੰਗ ਹੋਣੇ ਚਾਹੀਦੇ ਆ, ਬਾਕੀ ਐਟਲੀਸਟ ਇੱਕ ਵਾਰਡ 'ਚ ਇੱਕ ਗਾਰਡ ਹੋਣਾ ਚਾਹੀਦਾ।
ਕਿੰਨੇ ਵਾਰਡ ਨੇ ਟੋਟਲ ਇੱਥੇ?
ਇੱਥੇ ਸਰਜੀਕਲ ਵਾਰਡ ਹੈ, ਮੈਡੀਸਿਨ ਵਾਰਡ ਹੈ, ਬੱਚਿਆਂ ਵਾਲੀ ਵਾਰਡ ਹੈਗੀ ਹੈ, ਲੇਬਰ ਰੂਮ ਹੈਗਾ, ਐਮਰਜੈਂਸੀ ਆ ਗਈ ਹੈ।
ਪੰਜ ਛੇ ਵਾਰਡ ਹੈ, ਮਤਲਬ ਛੇ ਸਿਕਿਉਰਿਟੀ ਗਾਰਡ ਚਾਹੀਦੇ।
ਹਾਂਜੀ, ਐਟਲੀਸਟ।
ਕਦੀ ਕੋਈ ਐਸੀ ਘਟਨਾ ਹੋਈ ਹੋਏ ਕਿ ਲੱਗਦਾ ਹੋਏ ਇਨਸਿਕਿਉਰ ਫੀਲ ਕੀਤਾ ਹੋਏ?
ਹਾਂਜੀ। ਹਾਂਜੀ, ਇੱਕ ਵਾਰ ਪੇਸ਼ੈਂਟ ਇੱਕ ਡਰੰਕ ਸੀਗਾ, ਪੇਸ਼ੈਂਟ ਦੇ ਅਟੈਂਡੈਂਟ, ਉਹਨੂੰ ਮਨਾ ਕੀਤਾ ਸੀਗਾ ਕਿ ਵਾਰਡ 'ਚ ਬਾਹਰ ਜਾ, ਉਹ ਮਨਾ ਉਲਟਾ ਲੜਨਾ ਸਟਾਰਟ ਕਰ ਦਿੱਤਾ ਸੀਗਾ ਉਹਨੇ ਸਟਾਫ ਨਾਲ, ਫਾਲਤੂ ਬੋਲਣਾ ਸਟਾਰਟ ਕਰ ਦਿੱਤਾ ਸੀ।
ਕੰਪਲੇਂਟ ਕੀਤੀ ਗਈ ਤੁਹਾਡੇ ਵੱਲੋਂ?
ਸਟਾਫ ਉਸ ਟਾਈਮ ਸਿਸਟਰ ਜੀ ਨੇ ਜੋ ਵੀ ਹੈ SMO sir ਨੂੰ।
ਉਸ ਤੋਂ ਬਾਅਦ ਲੱਗਿਆ ਨਹੀਂ ਕੋਈ ਸਿਕਿਉਰਿਟੀ ਦਾ ਅਰੇਂਜਮੈਂਟ ਵਧਣਾ ਚਾਹੀਦਾ?
ਨਹੀਂ, ਉਹਨਾਂ ਨੇ ਜਿਹੜੇ ਹੈਗੇ ਇਸ ਟਾਈਮ 'ਤੇ ਮੌਜੂਦਾ ਆਪਣੇ ਇੱਕ ਗਾਰਡ ਹੈਗੇ ਉਹਨਾਂ ਨੂੰ ਵੀ ਭੇਜ ਦਿੱਤਾ ਸੀਗਾ।
ਤੁਹਾਡੇ ਹਿਸਾਬ ਦੇ ਨਾਲ ਇੱਕ ਮਹਿਲਾ ਡਾਕਟਰ ਜਾਂ ਨਰਸ ਨੂੰ ਕਿੰਨਾ ਕੁ ਸਹਿਣਾ ਪੈਂਦਾ ਰਾਤ ਨੂੰ ਜੀ ਇਹ ਘਟਨਾਵਾਂ ਜਿਹੜੀਆਂ ਹੁੰਦੀਆਂ ਨੇ?
ਬਸ ਇਹੀ ਆਲਤੂ ਫਾਲਤੂ ਜਿਹੜੇ ਰਾਤ ਨੂੰ ਡਰੰਕ ਕਰਕੇ ਆਉਂਦੇ ਹੈਗੇ ਪੇਸ਼ੈਂਟ, ਉਹਨਾਂ ਦਾ।
ਕੀ ਨਾਂ ਜੀ ਆਪਣਾ?
ਇਹ ਐਸਆਈ ਭੁਪਿੰਦਰ ਸਿੰਘ।
ਤੇ ਤੁਸੀਂ ਦੱਸ ਦਿਓ ਜੀ, ਤੁਹਾਡੀ ਇੱਥੇ ਡਿਊਟੀ ਕਿੰਨੇ ਤੋਂ ਕਿੰਨਾ ਸਮੇਂ ਹੈਗੀ ਹੈ?
ਇਹ ਸਰ ਮੇਰੀ 8 ਤੋਂ ਸਵੇਰੇ 8 ਵਜੇ ਤੱਕ ਹੁੰਦੀ ਆ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਰੈਸਟ ਹੁੰਦੀ ਹੈ ਸਰ, ਸ਼ਾਮਾਂ ਨੂੰ ਫੇਰ 8 ਵਜੇ ਡਿਊਟੀ ਆ ਜਾਂਦੀ ਹੈ।
ਇੱਕ ਇੱਕ ਗਾਰਡ ਹੈ ਇੱਥੇ?
ਇਕੱਲਾ ਸਿੰਗਲ ਹੀ ਆ ਸਰ, ਮਤਲਬ ਰਾਤ ਨੂੰ ਇਕੱਲਾ ਹੀ ਹੁੰਦਾ, ਦਿਨੇ ਦੋ ਹੁੰਦੇ ਆ ਸਰ।
ਲੱਗਦਾ ਕਿ ਮੁਕੰਮਲ ਹੈ ਮਤਲਬ?
ਨਹੀਂ ਸਰ, ਘੱਟੋ ਘੱਟ ਰਾਤ ਨੂੰ ਦੋ ਬੰਦੇ ਹੋਣੇ ਚਾਹੀਦੇ ਆ।
ਰਾਤ ਨੂੰ ਦੋ ਬੰਦੇ?
ਹਾਂ, ਘੱਟੋ ਘੱਟ ਦੋ ਬੰਦੇ।
ਕਿੰਨੇ ਕੁ ਲੜਾਈਆਂ ਝਗੜੇ ਹੁੰਦੇ ਨੇ ਜਦੋਂ, ਫਿਰ ਕਿੰਨੀ ਮੁਸ਼ਕਲ ਆਉਂਦੀ?
ਲੜਾਈ ਝਗੜਾ ਤਾਂ ਸਰ ਤਿੰਨ ਚਾਰ ਤੇ ਰੋਜ਼ ਆਉਣੇ ਹੀ ਆਉਣੇ ਆ, ਲਾਜ਼ਮੀ ਹੈ ਨਾ, ਕੋਈ ਰਾਤ ਸੁੱਕੀ ਲੰਘਦੀ।
ਦੋ ਮੁਲਾਜ਼ਮਾਂ ਨਾਲ ਸਾਰੀ ਇੰਨੀਆਂ ਵਾਰਡ ਹੈ, ਕਦੀ ਉੱਤੇ ਕਦੀ ਥੱਲੇ, ਦੋ ਮੁਲਾਜ਼ਮਾਂ ਨਾਲ ਕਿੱਦਾਂ ਸਰੇਗਾ?
ਸਰ ਇਵੇਂ ਹੈ ਨਾ ਸਰ, ਦੋ ਬੰਦੇ ਹੋਣ ਨਾ, ਇਹ ਵੀ ਥੋੜ੍ਹਾ ਜਿਹਾ ਬੰਦਾ ਇੱਕ ਰਿਲੈਕਸ ਹੋ ਜਾਂਦਾ ਮਾੜਾ ਮੋਟਾ, ਨਹੀਂ ਤੇ ਇਕੱਲੇ ਨੂੰ ਦੌੜੇ ਰਹਿਣਾ, ਮੈਂ ਇੱਦਾਂ ਡੈਰੀ ਫੜ ਕੇ ਸਾਰੀ ਰਾਤ ਦੌੜਦਾ ਰਹਿੰਦਾ।
ਕਦੀ ਇਦਾਂ ਵੀ ਹੋਇਆ ਕਿ ਤੁਹਾਡੇ ਨਾਲ ਵੀ ਬਦਤਮੀਜ਼ੀ ਕੀਤੀ ਹੋਵੇ, ਤੁਹਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਲੋਕਾਂ ਨੇ?
ਇਹ ਤਾਂ ਰਾਤ ਰੋਜ਼ ਦਾ ਹੀ ਕੰਮ ਆ ਸਰ, ਰੋਜ਼ ਲੜਾਈ ਹੁੰਦੀ ਆ।
ਸ਼ਰਾਬ ਪੀ ਕੇ ਆ ਜਾਂਦੇ।
ਸ਼ਰਾਬ ਪੀ ਕੇ ਆ ਜਾਂਦੇ ਆ, ਚਿੱਟਾ ਚੁੱਟਾ ਲੋਕ ਲਾਉਂਦੇ ਆ, ਉਹਦੇ ਨਾਲ ਬੜੀ ਪ੍ਰੋਬਲਮ ਆ ਰਹੀ ਆ।
ਤੁਹਾਡੇ ਨਾਲ ਵੀ ਲੜਾਈ ਝਗੜਾ ਕਰਦੇ ਆ?
ਧੱਕੇ ਨਾਲ ਗਲ ਪੈ ਜਾਂਦੇ ਆ ਲੋਕ। ਵੇਖੋ ਜੀ, ਜਿੰਨਾ ਮਰਜ਼ੀ ਤੁਸੀਂ ਪਿਆਰ ਨਾਲ ਸਮਝਾਓ, ਲੋਕ ਆਪਣੀ ਅੜੀ ਤੇ ਅੜੇ ਰਹਿੰਦੇ ਆ।